ਪਹਿਲਾਂ ਜਿਹੜੇ ਅਯੁੱਧਿਆ ਜੀ ਜਾਂਦੇ ਸੀ, ਉਹ ਕਹਿੰਦੇ ਸੀ ਵੀ ਅਸੀਂ ਅਯੁੱਧਿਆ ਜੀ ਹੋ ਕੇ ਆਏ ਹਾਂ। ਹੁਣ ਕਹਿੰਦੇ ਆ ਵੀ ਅਸੀਂ ਅਯੁੱਧਿਆ ਧਾਮ ਹੋ ਕੇ ਆਏ।
ਕਿਹਾ ਗਿਆ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਪਰਉਪਕਾਰੀ ਵਿੱਦਿਆ ਨੂੰ ਹੋਰ ਪਰਉਪਕਾਰੀ ਬਣਾਉਣ ਲਈ 6 ਤਰੀਕ ਤੋਂ ਲੈ ਕੇ 10 ਤਰੀਕ ਤੱਕ ਇਹਨਾਂ ਦਾ ਟ੍ਰੇਨਿੰਗ ਕੈਂਪ ਹੈ 5 ਦਿਨ ਦਾ। ਉੱਥੇ ਪ੍ਰਿੰਸੀਪਲਸ ਅਕੈਡਮੀ ਹੈ ਸਿੰਗਾਪੁਰ ਦੇ ਵਿੱਚ, ਉੱਥੇ ਇਹਨਾਂ ਦੀ ਪ੍ਰੋਫੈਸ਼ਨਲ ਟ੍ਰੇਨਿੰਗ ਹੋਊਗੀ। ਇੰਟਰਨੈਸ਼ਨਲ ਪ੍ਰਸਿੱਧੀ ਪ੍ਰਾਪਤ ਜਿਹੜੇ ਕੋਚਿਸ ਨੇ, ਉਹ ਇਹਨਾਂ ਨੂੰ ਨਵੇਂ-ਨਵੇਂ ਤਰੀਕੇ ਪੜ੍ਹਾਉਣ ਦੇ, ਬੱਚਿਆਂ ਨੂੰ ਅੱਗੇ ਵਧਾਉਣ ਦੇ, ਉਹਨਾਂ ਦੀ ਸੋਚ ਨੂੰ ਬਦਲਣ ਦੇ, ਉਹ ਆ ਕੇ ਇੱਥੇ ਸਿਖਾਉਣਗੇ।
ਉਸ ਤੋਂ ਬਾਅਦ ਉੱਥੇ ਜਨਤਾ ਦਾ ਜਾਣਾ, ਸ਼ਰਧਾਲੂਆਂ ਦਾ ਜਾਣਾ, ਭਗਤਾਂ ਦਾ ਜਾਣਾ ਬਹੁਤ ਵੱਧ ਗਿਆ। ਈਵਨ ਅਗਲੇ ਦਿਨ ਹੀ 4-4.5 ਲੱਖ ਲੋਕ ਚਲੇ ਗਏ ਤੇ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਸਾਹਿਬ ਨੂੰ ਅਗਲੇ ਦਿਨ ਉੱਥੇ ਜਾ ਕੇ ਪ੍ਰਬੰਧਾਂ ਦਾ ਜਾਇਜ਼ਾ ਲੈਣਾ ਪਿਆ ਕੰਟਰੋਲ ਕਰਨ ਲਈ। ਉੱਥੇ ਮੈਂ ਇੱਕ ਦੁਕਾਨਦਾਰ ਨੂੰ ਪੁੱਛਿਆ ਵੀ ਤੁਹਾਡਾ ਕੰਮ ਕਿੱਦਾਂ ਦਾ ਚੱਲ ਰਿਹਾ? ਉਹ ਕਹਿੰਦੇ ਅਸੀਂ ਭਗਵਾਨ ਰਾਮ ਤੋਂ ਇਹ ਬੇਨਤੀ ਕਰਦੇ ਹਾਂ ਵੀ ਇੰਨਾ ਕੰਮ ਜ਼ਿਆਦਾ ਨਾ ਸਾਨੂੰ ਦੇ ਵੀ ਸਾਤੋਂ ਸੰਭਾਲ ਵੀ ਨਾ ਹੋਵੇ। ਜਦੋਂ ਪੌੜੀਆਂ ਆਦਮੀ ਚੜ੍ਹਦਾ, ਔਰਤ ਚੜ੍ਹਦੀ ਆ ਮੱਥਾ ਟੇਕਣ ਲਈ, ਜਦੋਂ ਭਗਵਾਨ ਰਾਮ ਦੀ ਮੂਰਤੀ ਦਿਸਣ ਲੱਗ ਪੈਂਦੀ ਆ, ਫਿਰ ਉਹਦਾ ਧਿਆਨ ਆਸੇ-ਪਾਸੇ ਨਹੀਂ ਜਾਂਦਾ ਔਰ ਸਟੀਕ ਮੂਰਤੀ ਵੱਲ ਹੀ ਉਹ ਦੇਖੀ ਜਾਂਦਾ ਔਰ ਰੂਪ ਐਸਾ ਵਾ ਜਿਹੜਾ ਝੱਲਿਆ ਨਹੀਂ ਜਾਂਦਾ। ਪਹਿਲਾਂ ਜਿਹੜੇ ਅਯੁੱਧਿਆ ਜੀ ਜਾਂਦੇ ਸੀ, ਉਹ ਕਹਿੰਦੇ ਸੀ ਵੀ ਅਸੀਂ ਅਯੁੱਧਿਆ ਜੀ ਹੋ ਕੇ ਆਏ ਹਾਂ। ਹੁਣ ਕਹਿੰਦੇ ਆ ਵੀ ਅਸੀਂ ਅਯੁੱਧਿਆ ਧਾਮ ਹੋ ਕੇ ਆਏ ਹਾਂ। 22 ਜਨਵਰੀ ਨੂੰ ਜਦੋਂ ਪ੍ਰਾਣ ਪ੍ਰਤਿਸ਼ਠਾ ਹੋਈ, ਉਸ ਦਾ ਕਾਰਜਕ੍ਰਮ ਹੋਇਆ, ਸ਼੍ਰੀ ਮਾਨ ਨਰਿੰਦਰ ਮੋਦੀ ਜੀ ਨੇ ਉਹਦਾ ਉਦਘਾਟਨ ਕੀਤਾ। ਉਸ ਤੋਂ ਬਾਅਦ ਉੱਥੇ ਜਨਤਾ ਦਾ ਜਾਣਾ, ਸ਼ਰਧਾਲੂਆਂ ਦਾ ਜਾਣਾ, ਭਗਤਾਂ ਦਾ ਜਾਣਾ ਬਹੁਤ ਵੱਧ ਗਿਆ। ਈਵਨ ਅਗਲੇ ਦਿਨ ਹੀ 4-4.5 ਲੱਖ ਲੋਕ ਚਲੇ ਗਏ ਤੇ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਸਾਹਿਬ ਨੂੰ ਅਗਲੇ ਦਿਨ ਉੱਥੇ ਜਾ ਕੇ ਪ੍ਰਬੰਧਾਂ ਦਾ ਜਾਇਜ਼ਾ ਲੈਣਾ ਪਿਆ ਕੰਟਰੋਲ ਕਰਨ ਲਈ। ਉਹਨਾਂ ਨੇ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ। ਸੜਕਾਂ ਬਹੁਤ ਚੌੜੀਆਂ ਵਾ, ਰਸ਼ ਬਹੁਤ ਜ਼ਿਆਦਾ ਵਾ, ਲੇਕਿਨ ਰਸ਼ ਜਿਹੜਾ ਉਹ ਉੱਬੜ ਖਾਬੜੀਆਂ ਜਗ੍ਹਾ ਨਹੀਂ ਗੀਆਂ, ਇਸ ਕਰਕੇ ਆਰਾਮ ਦੇ ਨਾਲ 15-15, 20-20 ਦੇ ਇਕੱਠੀਆਂ ਲਾਈਨਾਂ ਅੰਦਰ ਜਾ ਸਕਦੀਆਂ ਵਾ। ਇੱਕੋ ਹੀ ਸਾਰਿਆਂ ਨੂੰ ਨਿਵੇਦਨ ਹੈ, ਜੋ ਅਸੀਂ ਉੱਥੇ ਐਕਸਪੀਰੀਅੰਸ ਕਰਕੇ ਆਏ ਹਾਂ, ਕਿ ਮੋਬਾਈਲ ਔਰ ਚੱਪਲ ਅਗਰ ਨਾ ਹੋਵੇ, ਉਹਨਾਂ ਦੀ ਲਾਈਨ ਬਿਲਕੁਲ ਅਲੱਗ ਆ, ਨਹੀਂ ਤਾਂ ਮੋਬਾਈਲ ਅਲੱਗ ਜਗ੍ਹਾ ਤੇ ਜਮ੍ਹਾਂ ਹੁੰਦੇ ਆ, ਚੱਪਲ ਅਲੱਗ ਜਗ੍ਹਾ ਤੇ ਜਮ੍ਹਾਂ ਹੁੰਦੀ ਆ, ਫਿਰ ਜਮ੍ਹਾਂ ਕਰਾਉਣ 'ਚ, ਫਿਰ ਲਾਈਨ 'ਚ ਬੜਾ ਟਾਈਮ ਲੱਗ ਜਾਂਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਚੱਪਲ ਔਰ ਮੋਬਾਈਲ ਆਪਣੇ ਪਿੱਛੇ ਰੱਖ ਕੇ ਜਾਣ।
ਵੈਸੇ ਅਸੀਂ ਇੱਥੋਂ ਜਦੋਂ ਗਏ ਆ ਟ੍ਰੇਨ 'ਚ, ਸਵੇਰੇ ਇੱਥੋਂ 8:45 ਵਜੇ ਤੁਰੀ ਆ ਟ੍ਰੇਨ ਜਲੰਧਰ ਛਾਉਣੀ ਤੋਂ, ਤੇ 2:55 ਤੇ ਹਰ ਟ੍ਰੇਨ ਰਾਈਟ ਟਾਈਮ ਤੇ ਪਹੁੰਚਦੀ ਆ। ਉੱਥੇ 2:55 ਤੇ ਪਹੁੰਚੀ ਆ। ਸਾਨੂੰ 3 ਵਜੇ ਬਾਹਰ ਲੈ ਆਏ ਆ ਤੇ ਬੱਸਾਂ ਉੱਥੇ ਤਿਆਰ ਸੀ। ਸਾਨੂੰ ਉੱਥੇ ਟੈਂਟ ਸਿਟੀ, ਉੱਥੇ 8 ਜਾਂ 9 ਟੈਂਟ ਸਿਟੀ ਬਣੇ ਹੋਏ ਆ, ਜਿਨ੍ਹਾਂ 'ਚ ਇੱਕ ਇੱਕ ਟੈਂਟ ਸਿਟੀ ਦੇ ਵਿੱਚ 24-24 ਹਜ਼ਾਰ ਬੈੱਡ ਲੱਗੇ ਹੋਏ ਆ। ਇੱਕ ਇੱਕ ਟੈਂਟ ਦੇ ਵਿੱਚ 1250-1200 ਦੇ ਬੈੱਡ ਲੱਗੇ ਹੋਏ ਆ। ਮਹਿਲਾਵਾਂ ਦੇ ਰਹਿਣ ਦੀ ਪ੍ਰਬੰਧ ਅਲੱਗ ਆ, ਪੁਰਸ਼ਾਂ ਦਾ ਰਹਿਣ ਦਾ ਪ੍ਰਬੰਧ ਅਲੱਗ ਆ। ਬਾਥਰੂਮ ਸਾਰੇ ਅਲੱਗ-ਅਲੱਗ ਬਣੇ ਹੋਏ ਆ। ਭੋਜਨ ਉੱਥੇ ਸਾਰਿਆਂ ਨੂੰ ਇਕੱਠਿਆਂ ਨੂੰ ਮਿਲਦਾ, ਲਾਈਨ 'ਚ ਬਿਠਾ ਕੇ ਉਹ ਭੋਜਨ ਕਰਦੇ ਆ। ਫਿਰ ਮੰਦਰ ਮੱਥਾ ਟੇਕਣ ਜਾਣ ਲਈ ਵੀ ਉੱਥੇ ਬੱਸਾਂ ਹੈਗੀਆਂ, ਉਹ ਸਾਰੀਆਂ ਬੱਸਾਂ ਉੱਥੇ ਲੈ ਕੇ ਜਾਂਦੀਆਂ। ਉੱਥੇ ਮੈਂ ਇੱਕ ਦੁਕਾਨਦਾਰ ਨੂੰ ਪੁੱਛਿਆ ਵੀ ਤੁਹਾਡਾ ਕੰਮ ਕਿੱਦਾਂ ਦਾ ਚੱਲ ਰਿਹਾ? ਉਹ ਕਹਿੰਦੇ ਅਸੀਂ ਭਗਵਾਨ ਰਾਮ ਤੋਂ ਇਹ ਬੇਨਤੀ ਕਰਦੇ ਹਾਂ ਵੀ ਇੰਨਾ ਕੰਮ ਜ਼ਿਆਦਾ ਨਾ ਸਾਨੂੰ ਦੇ ਵੀ ਸਾਤੋਂ ਸੰਭਾਲ ਵੀ ਨਾ ਹੋਵੇ। ਸਾਡੇ 4-5 ਸਾਥੀ, ਕਿਉਂਕਿ ਸਵਾ ਘੰਟਾ ਡੇਢ ਘੰਟਾ ਅਗਰ ਮੱਥਾ ਟੇਕਣ ਨੂੰ ਲੱਗਦਾ ਪੂਰੇ ਪਰਿਕਰਮਾ ਕਰਨ ਨੂੰ, ਉਹ ਦੁਬਾਰਾ ਇੱਕ ਵਾਰੀ ਫਿਰ ਮੱਥਾ ਟੇਕਣ ਲਈ ਚਲੇ ਗਏ। ਇੰਨਾ ਉਤਸ਼ਾਹ, ਜਦੋਂ ਪੌੜੀਆਂ ਆਦਮੀ ਚੜ੍ਹਦਾ, ਔਰਤ ਚੜ੍ਹਦੀ ਆ ਮੱਥਾ ਟੇਕਣ ਲਈ, ਜਦੋਂ ਭਗਵਾਨ ਰਾਮ ਦੀ ਮੂਰਤੀ ਦਿਸਣ ਲੱਗ ਪੈਂਦੀ ਆ, ਫਿਰ ਉਹਦਾ ਧਿਆਨ ਆਸੇ-ਪਾਸੇ ਨਹੀਂ ਜਾਂਦਾ ਔਰ ਸਟੀਕ ਮੂਰਤੀ ਵੱਲ ਹੀ ਉਹ ਦੇਖੀ ਜਾਂਦਾ ਔਰ ਰੂਪ ਐਸਾ ਵਾ ਜਿਹੜਾ ਝੱਲਿਆ ਨਹੀਂ ਜਾਂਦਾ। ਐਸਾ ਵਧੀਆ ਸੁੰਦਰ ਭਵਯ ਮੂਰਤੀ ਉੱਥੇ ਭਗਵਾਨ ਰਾਮ ਦੀ ਬਣਾਈ ਹੋਈ ਹੈ ਔਰ ਉੱਥੇ ਬਹੁਤਾ ਰੁਕਣ ਨਹੀਂ ਦਿੰਦੇ ਕਿਉਂਕਿ ਫਿਰ ਰਸ਼ ਹੋ ਜਾਏਗਾ। ਉੱਥੇ ਪੈਸੇ ਚੜ੍ਹਾਉਣ ਦਾ ਵਿਵਸਥਾ ਤਾਂ ਹੈ, ਪਰ ਉਹ ਉਹਨਾਂ ਦੀ ਇੱਛਾ ਹੁੰਦੀ ਆ ਵੀ ਜਲਦੀ ਜਲਦੀ ਮੱਥਾ ਟੇਕ ਕੇ ਜਾਈ ਜਾਣ। ਬਾਹਰ 12-15 ਕਾਊਂਟਰ ਲੱਗੇ ਹੋਏ ਆ, ਕਾਊਂਟਰ ਬਣੇ ਹੋਏ ਆ, ਜਿੰਨੇ ਕੁਝ ਪੈਸੇ ਉੱਥੇ ਦੇਣੇ ਆ ਉਹਦੀਆਂ ਉਹ ਰਸੀਦ ਦਿੰਦੇ ਆ। ਉੱਥੇ ਵੀ 5, 10, 15 ਮਿੰਟ ਪੈਸੇ ਦੇਣ ਨੂੰ ਵੀ ਲੱਗ ਜਾਂਦੇ ਆ। ਪ੍ਰਬੰਧ ਸਾਰਾ ਹੀ ਬਹੁਤ ਅੱਛਾ, ਬੜਾ ਸਮੂਥ ਚੱਲ ਰਿਹਾ। ਉੱਥੇ ਕੰਸਟਰਕਸ਼ਨਸ ਵੀ ਹੋਰ ਹੋ ਰਹੀਆਂ, ਨਾਲ 15, 20, 25, 50 ਮਸ਼ੀਨਾਂ ਵੱਡੀਆਂ ਵੱਡੀਆਂ ਕਰੇਨਾਂ ਲੱਗੀਆਂ ਹੋਈਆਂ ਸੀ, ਪੱਥਰ ਕੱਟ ਰਹੇ ਆ। ਹੋ ਸਕਦਾ 2 ਸਾਲ, 4 ਸਾਲ, 5 ਸਾਲ ਹੋਰ, ਕਿਉਂਕਿ ਹਸਪੀਟਲ ਹੋਰ ਬਣਨੇ ਆ, ਸਰਾਵਾਂ ਬਣਨੀਆਂ, ਹੋਰ ਸਾਰਾ ਪ੍ਰਬੰਧ, ਸੜਕਾਂ ਹੋਰ ਚੌੜੀਆਂ ਕਰਨੀਆਂ, ਮੰਦਰ ਦੇ ਅੰਦਰਲੀਆਂ ਵੀ ਸੜਕਾਂ ਕੁਛ ਚੌੜੀਆਂ ਹੋਰ ਹੋਣਗੀਆਂ ਜਿੱਦਾਂ ਜਿੱਦਾਂ ਸਮਾਂ ਆਏਗਾ। ਬੜਾ ਆਨੰਦ ਆਇਆ ਆਪਾਂ ਨੂੰ। ਜਿਹਨੂੰ ਜਿਹਨੂੰ ਜਿੱਦਾਂ ਜਿੱਦਾਂ ਟਾਈਮ ਮਿਲਦਾ, ਸਾਰੇ ਭਗਵਾਨ ਰਾਮ ਲੱਲਾ ਦੇ ਦਰਸ਼ਨ ਕਰਨ ਲਈ ਅਯੁੱਧਿਆ ਧਾਮ ਜਾਣ, ਇਹ ਸਾਰਿਆਂ ਨੂੰ ਪ੍ਰਾਰਥਨਾ।
ਗੁਪਤਾ ਜੀ, ਅਖੀਰ ਦੇ ਵਿੱਚ ਇੱਕ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਧਾਮ ਬਣ ਗਿਆ, ਕੀ ਇਹ ਧਾਮ ਦੇ ਵਿੱਚ ਤੁਸੀਂ ਇਹ ਦੇਖਿਆ ਕਿ ਸਰਵ ਧਰਮ ਦੇ ਲੋਕ ਉੱਥੇ ਪਹੁੰਚ ਰਹੇ ਸੀ, ਉਹਨਾਂ 'ਚ ਉਲਾਸ ਸੀ ਔਰ ਕਿਸ ਤਰ੍ਹਾਂ ਉਸ ਅਨੁਭਵ ਨੂੰ ਦੱਸਦੇ ਹੋ?
ਹਾਂ, ਉੱਥੇ ਜਿਹੜਾ ਪਹਿਲਾਂ ਧਰਮ ਦਾ ਅਰਥ ਕੀ ਹੈ, ਇਹ ਸਾਨੂੰ ਸਮਝਣਾ ਚਾਹੀਦਾ। ਸਾਰੇ ਸੰਪਰਦਾਇਆਂ ਦੇ ਲੋਕ, ਯੁਧਿਸ਼ਠਰ ਨੂੰ ਧਰਮਰਾਜ ਕਿਹਾ ਗਿਆ। ਜਿੱਥੇ ਮੁਫਤ ਰਹਿਣ ਦੀ ਜਗ੍ਹਾ ਹੁੰਦੀ ਉਹਨੂੰ ਧਰਮ ਸਭਾ ਕਹਿੰਦੇ ਆ, ਜਿੱਥੇ ਦਵਾਈਆਂ ਮੁਫਤ ਮਿਲਦੀਆਂ ਉਹਨੂੰ ਧਰਮਾਰਥ ਔਸ਼ਧਾਲਿਆ ਕਹਿੰਦੇ ਆ, ਚੰਗੇ ਬੰਦੇ ਨੂੰ ਕਹਿੰਦੇ ਆ ਧਰਮੀ ਕਰਮੀ ਆ। ਇਸ ਕਰਕੇ ਧਰਮ ਦਾ ਪੂਜਾ ਪੱਧਤੀ ਦੇ ਨਾਲ ਕੋਈ ਤਅੱਲਕ ਨਹੀਂ। ਸਾਰੇ ਪੰਥ ਮਤਾਂ ਨੂੰ ਮੰਨਣ ਵਾਲੇ ਲੋਕ ਸਾਰੇ ਉੱਥੇ।